ਪਰਿਵਾਰ ਨੇ ਖਾਦੇ ਨਹੀਂ, ਪੱਠੇ ਨਹੀਂ ਖਾਣੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਮਾਰੀ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਦਿਖਾਉਣੀਆਂ ਵਾ ਚੰਗੇ ਰਿਕਾਰਡ ਵਾਲੀਆਂ ਤੇ ਦੋ ਤੁਹਾਨੂੰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਤੋਕੜ ਗੱਭਣ ਤੁਹਾਨੂੰ ਦਿਖਾਵਾਂਗੇ ਤੇ ਇੱਕ ਤਾਜ਼ੀ ਸੂਈ ਤੁਹਾਨੂੰ ਦਿਖਾਉਣੀ ਆ, ਜਿਹਦੇ ਮਗਰ ਵੱਛੀ ਬੜੀ ਕਮਾਲ ਦੀ ਆ। ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ, ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
9056827752।
ਠੀਕ ਆ। ਤੇ ਅੱਜ ਦੋ ਵੈੜਾਂ ਤੇ ਦੋ ਮੱਝਾਂ ਹਨਾ, ਤੇ ਇੱਕ ਤੋਕੜ ਗੱਭਣ ਵੀ ਆ।
ਮੱਝਾਂ ਜੀ। ਹਾਂਜੀ ਹਾਂਜੀ, ਤੋਕੜ ਗੱਭਣ ਕਵੈੜ।
ਚਲੋ ਸ਼ੁਰੂਆਤ ਆ ਤਾਜ਼ੀ ਸੂਈ ਤੋਂ ਹੀ ਆਪਾਂ ਕਰਨੀ।
ਹਾਂਜੀ, ਇਹ ਕੱਲ੍ਹ ਦੀ ਸੂਈ ਜੀ ਵੀਰ ਜੀ, ਮਗਰ ਵੱਛੀ ਬਹੁਤ ਟਾਪਦੀ, ਦੇਖੋ ਵੱਛੀ।
ਥਣ ਬੜਾ ਪਿਆਰਾ ਲੱਗਾ ਇਹਦੇ ਕੋਲ।
ਦੁੱਧ ਵੀ ਬੜਾ ਵੀਰ ਜੀ ਥੱਲੇ।
ਆਹ ਦੇਖ ਸਕਦੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਚੰਗਾ ਵਾ। ਤੇ
ਹੁਣ 9 ਸਾਢੇ ਦਸ ਅੱਜ ਹੀ ਵੈੜ ਲਈ ਆ, 9 ਵਜੇ ਨਾਲ ਹੀ ਸੂਈ, 2 ਕਿਲੋ ਚੋਈ ਪਾਸ ਕੀਤੀ ਆ।
ਹਾਂਜੀ,
ਬਹੁਤ ਚੰਗੀ ਸਰ, 13-14 ਕਿਲੋ ਬੋਲਾ ਸਟਾਰਟਿੰਗ ਹੋਣਾ ਵੀਰ ਜੀ।
ਅੱਛਾ, ਤੇ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਦੁੱਧ ਵੀਰ ਜੀ ਜੇ ਤਾਂ ਹੁੰਦੀ ਸਿਆਲ, ਫਿਰ ਦੁੱਧ ਨੂੰ 20 ਕਿਲੋ ਚੋਣਾ, ਹੁਣ 16-17 ਕਿਲੋ ਦੁੱਧ ਰਮਾਨਾ ਚੋ।
ਹਾਂਜੀ ਹਾਂਜੀ,
ਬਾਕੀ ਦੁੱਧ ਕਰੋਸ ਆ, ਦੁੱਧ ਦਾ ਮਈਆਂ ਵਰਗਾ।
ਠੀਕ ਆ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਮੇਰਾ ਬੱਚਾ ਵੇਖੋ ਕਿਤੇ ਬੱਚੀ
ਮਗਰ ਵੱਛੀ ਤੁਹਾਨੂੰ ਹੁਣੇ ਦਿਖਾਉਨੇ ਆ, ਬੜੇ ਕਮਾਲ ਦੀ ਆ। ਇਹ ਆ ਕਿ ਕੱਦ ਕਾਠ ਵੀ ਚੰਗਾ ਵਾ ਤੇ ਰੰਗ ਰੂਪ ਦੀ ਵੀ ਸੋਹਣੀ ਹੈਗੀ, ਜਰਸੀ ਕ੍ਰੋਸ 'ਚ ਆ ਤੇ ਬਾਕੀ
ਬੱਚੀ ਬਹੁਤ ਕਰੀ,
ਫੈਟ ਵੀ ਇਹਦੀ ਚੰਗੀ ਆਈ ਜਾਣੀ ਆ। ਤੇ ਇਹਦੀ ਵੱਛੀ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਆਹ ਵੱਛੀ ਜੇ, ਬਿਲਕੁਲ ਤਾਜ਼ਾ ਹੀ ਬੱਚਾ ਵਾ ਜਿਹੜਾ, ਤੇ ਆਹ ਦੇਖ ਸਕਦੇ ਜੀ, ਕਾਫੀ ਖੂਬਸੂਰਤ ਵੱਛੀ ਆਈ ਹੈ ਜਿਹੜੀ ਇਹਦੇ ਮਗਰ।
ਬੱਚੀ ਬਹੁਤ ਵੀਰ ਜੀ ਵੇਖੋ, ਦੇਖੋ ਬੱਚੀ।
ਬੜਾ ਅਲੱਗ ਜਿਹਾ ਪ੍ਰਿੰਟ ਆ ਤੇ ਹੈਗੀ ਵੀ ਚੰਗੇ ਟੀਕੇ ਦੀ ਵੱਛੀ ਆ। ਜੇ ਕੋਈ ਸਾਂਭਣ ਵਾਲਾ ਕੋਈ ਲੈ ਜਾਊਗਾ ਤੇ ਵੱਛੀ ਵੀ ਚੰਗੀ ਤਿਆਰ ਹੋਊਗੀ। ਆਹ ਦੇਖ ਸਕਦੇ, ਬੜਾ ਡਿਫਰੈਂਟ ਜਿਹਾ ਪ੍ਰਿੰਟ ਆਇਆ ਜਿਹੜਾ ਇਹਦਾ। ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖਣਾ ਬੈਠ ਦਾ?
ਮੁੱਲ ਤੇ ਵੀਰ ਜੀ ਉਹਦਾ ਕਰ ਨੂੰ ਭਾਵੇਂ 60,000 ਕਰੀਏ, 55,000 ਦੀ ਦੇ ਦਈਏ।
ਹਾਂਜੀ, 55,000 ਦੀ ਵਿੱਚੋਂ ਕਰਨਾ ਮਾਨਤਾ ਨਾ ਹੋਰ ਕਿੰਨਾ?
ਹਾਂਜੀ, ਕਰ ਦਾਂਗੇ, ਜਿੰਨਾ ਕੋ ਕਰ ਦਿੰਦੇ ਆ।
52 ਦੀ ਦੇ ਦਈਏ?
ਪੂਰੇ 50,000 ਦੀ ਆਣਾ ਦੇਵਾਂਗੇ, 50,000 ਦੀ ਦੇਵਾਂਗੇ।
ਅੱਛਾ, ਪੂਰੇ 50 ਦੀ ਦੇ ਦੋਗੇ। ਠੀਕ ਹੈ ਜੀ,
ਬਾਕੀ ਦੁੱਧ 15-16 ਕਿਲੋ ਵੀਰ ਜੀ ਚੋਣਾ, ਕਰੋਸ ਆ।
ਠੀਕ ਆ, ਠੀਕ ਹੈ।
ਹਾਂਜੀ, ਦੁੱਧ ਵੀ ਚਿੱਟਾ ਹੋਊਗਾ ਇਹਦਾ।
ਬਾਕੀ ਇਹ ਕਿ ਚਲੋ ਵੈੜ ਵੀ ਸੋਹਣੀ ਆ ਤੇ ਮਗਰ ਵੱਛੀ ਵੀ ਸੋਹਣੀ ਆ।
ਸੋਹਣੀ ਆ, ਹਾਂ, ਬਹੁਤ ਚੰਗਾ ਲੱਗਾ ਮਹੀਂ ਵਰਗਾ। ਬਾਕੀ ਕੋਈ ਰੱਸੀ ਵਾਂਗਾ ਨਹੀਂ, ਠੰਡੀ ਧੀਰੀ ਨਹੀਂ, ਜਿਹੜਾ ਮਰਜ਼ੀ ਚੋਵੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਆ ਤੋਕੜ ਗੱਭਣ ਤੁਹਾਨੂੰ ਕ੍ਰੋਸ ਤੇ ਵੀ ਤੁਹਾਨੂੰ ਦਿਖਾਵਾਂਗੇ।
ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਦੇਖ ਸਕਦੇ ਹਾਂ ਆਪਾਂ। ਕਿੰਨੇ ਚਿਰ ਦੀ?
ਕੋਈ ਰੱਸੀ ਕੋਈ ਵੰਗਾ ਨਹੀਂ ਪਾਉਣਾ ਵੀਰ ਜੀ, ਜਿਹਦੇ ਸਾਡੇ ਦੁੱਧ 10 ਕਿਲੋ ਹੋਊਗਾ।
ਤੇ ਕਿੰਨੇ ਚਿਰ ਦੀ ਚੈੱਕ ਪਾਸ?
6 ਮਹੀਨਿਆਂ ਦੀ।
6 ਮਹੀਨੇ ਚੈੱਕ ਪਾਸ।
ਹਾਂਜੀ,
ਇਹਨਾਂ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਦੁੱਧ 20 ਕਿਲੋ ਚੋਇਆ ਵੀਰ ਜੀ ਨੇ ਸੱਜਰ ਨੇ।
ਠੀਕ ਹੈ, ਤੇ ਹੁਣ 10 ਕਿਲੋ ਪੱਕਾ ਦੁੱਧ ਹੈਗਾ ਜੀ?
ਚੋ ਕੇ ਖੜੇ ਜੀ ਕੋਈ ਚਵਾ ਇੱਕ ਨੰਬਰ ਹੋਊਗਾ।
ਠੀਕ ਹੈ, ਤੋਰ ਦੋ ਲੱਲੀ ਭਾਜੀ ਇਹਨੂੰ ਵੀ।
ਇਹ ਤਾਂ ਬੜੀ ਵੈੜ, ਇਹਦਾ ਬੱਚਾ ਚੁੰਗ ਗਿਆ ਜੀ।
ਦੁੱਧ 10 ਕਿਲੋ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ। ਲੈ ਜਾ ਵੀਰ ਜੀ ਬੰਦ। ਇਹ ਆ ਕਿ ਭਾਰੇ ਢਾਂਚੇ ਦੀ ਹੈ ਇਹ ਵੀ।
ਇਹ ਬੱਚਾ ਚੁੰਗ ਗਿਆ ਜੀ। ਇਹਦਾ ਪਤਾ ਨਹੀਂ ਕਿਹੜੀ ਤੇ।
ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ?
ਮੁੱਲ ਤੇ ਵੀਰ ਜੀ ਵੱਡੀ ਵੈੜ ਆ ਉਹ, ਮੁੱਲ ਤੇ ਕਰਨ ਨੂੰ ਭਾਵੇਂ ਉਹਦਾ 35,000 ਕਰੀਏ, ਕਿਉਂਕਿ ਸੱਜਣਾ ਜਣਾ ਦੁੱਧ ਆ ਗਾਂ ਫੇਰ ਗੱਭਣੇ 6 ਮਹੀਨਿਆਂ ਦੀ, ਉਹ ਫਿਰ 10-15 ਦਿਨ ਹੀ ਛੱਡਣੀ ਪੈਣੀ।
ਹਾਂਜੀ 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 ਹਾਂਜੀ।
ਉਹ ਘਰ ਰਹਿੰਦੇ ਸੀ ਦੋ ਸੂਏ ਚੋਈ, ਤੀਜੇ ਸੂਣਾ ਇਹਨੇ। ਅਸੀਂ 15-20 ਦਿਨ ਹੀ ਛੱਡਨੇ ਹੁੰਦੇ ਆ ਵੀ ਦੁੱਧਾਂ ਦੇ ਧੱਕੇ ਨਾਲ ਸੁਕਾਉਂਦੇ, ਦੁੱਧ ਦੇਈ ਜਾਂਦੀ ਹੈ।
ਠੀਕ ਹੈ ਠੀਕ ਹੈ।
ਹਾਂਜੀ, ਬਾਕੀ ਕੋਈ ਨਹੀਂ, ਕਰ ਦਾਂਗੇ ਮਾਣ ਤਾਣ।
ਕਿੰਨਾ?
32,000 ਦੀ ਦੇ ਦਈਏ,
32,000 ਦੀ ਕਿ ਪੂਰੇ 30 ਦੀ ਦੇ ਦਈਏ?
30 ਚੋਂ ਹਜ਼ਾਰ ਛੱਡ ਦਾਂਗੇ।
ਅੱਛਾ, 29,000 ਦੀ ਦੇ ਦੋਗੇ।
ਹਾਂਜੀ, ਦੇ ਦਾਂਗੇ।
ਠੀਕ ਹੈ। ਤੇ ਹੁਣ ਆ ਗਈਆਂ 2 ਮੱਝਾਂ ਜਿਹੜੀਆਂ ਤੁਹਾਨੂੰ ਗੱਭਣਾਂ ਤੁਹਾਨੂੰ ਦਿਖਾਉਣੀਆਂ ਵਾ। ਪਹਿਲਾਂ ਤੁਹਾਨੂੰ ਆਹੀ ਮੱਝ ਤੁਹਾਨੂੰ ਦਿਖਾਉਣੀ। ਮੱਝਾਂ ਦੋਵੇਂ ਜਿਹੜੀਆਂ ਪੂਰੀਆਂ ਭਾਰੀਆਂ ਤੁਹਾਨੂੰ ਦਿਖਾਵਾਂਗੇ।
ਬੜੀ ਠੰਡੀ ਆ ਵੇਖੋ ਵੀਰ ਜੀ,
ਹਾਂ, ਦੇਖ ਸਕਦੇ ਠੰਡੀ ਧੀਰੀ ਮੱਝ,
ਗਾਈ ਆ ਨਹੀਂ ਗਾਈ, ਉਹ ਵੇਖੋ ਕਿ ਗਾਲੀ ਪਈ ਏ।
ਇਸ ਤਰ੍ਹਾਂ ਭਾਵੇਂ ਬਹਿ ਜਾ ਥੱਲੇ ਤੇ ਆ ਥਣ ਵੀ ਲਾਗੇ ਤੋਂ ਦੇਖ ਸਕਦੇ ਜੀ।
ਵੇਖੋ ਅਰੇ ਵੀਰ ਜੀ, ਘੱਟੋ ਘੱਟ ਇਹਨੇ ਮੈਂ 5-4 ਦਿਨ ਲੈ ਨੇ ਆ।
ਠੀਕ ਆ।
ਹਾਂਜੀ, ਦੁੱਧ ਵੀਰ ਜੀ ਦਾ 1500 16 ਕਿਲੋ ਦਾ ਕਾਰਡ ਆ।
ਤੇ ਕਿੰਨੇ ਕੁ ਦੁੱਧ ਵਾਲੀ ਜੇ? ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਮੂੰਹ ਮੱਥੇ ਦੀ ਪਿੱਠ ਪੁੜੇ ਦੀ ਸੋਹਣੀ ਆ। ਮੱਝਾਂ ਦੋਵੇਂ ਕਿਸੇ ਨੇ ਸਾਂਭੀਆਂ ਚੰਗੀ ਰੀਝ ਨਾਲ ਵਾ, ਜਿਹੜੀਆਂ ਪੂਰੀਆਂ ਭਾਰੀਆਂ ਮੱਝਾਂ ਵਾ।
ਅਰੇ ਇੰਨੀ ਹੋਰ ਬਣ ਜੂਗੀ ਕਰਨ ਵਾਲੀ। ਮੋੜ ਲਾ
ਬਾਕੀ ਅਜੇ ਤਿਆਰ ਹੋਣੀ ਆ ਇਹ।
ਨਹੀਂ ਲੱਤਾਂ ਨਹੀਂ ਤੇ ਵਿਕੀ ਕਿਉਂ ਨਹੀਂ।
ਬਾਕੀ ਜਿਹੜੇ ਵੀਰ ਚੰਗੀਆਂ ਭਾਰੀਆਂ ਮੱਝਾਂ ਰੱਖਦੇ ਉਹਨਾਂ ਨੂੰ ਪਸੰਦ ਆਉਣ ਵਾਲੀ ਮੱਝ ਆ ਜਿਹੜੀ। ਬੰਦ ਹੋ ਜੀ।
ਬਾਕੀ ਇਹ ਬਹੁਤ ਬਣੂਗੀ ਵੀਰ ਜੀ, ਇੰਨੀ ਅਜੇ ਵੇਖੋ ਢਿੱਲ ਢਾਲ, ਮੈਂ 5-4 ਦਿਨ ਨਹੀਂ ਸੁਣਦੀ, ਚੰਗੀ ਬਣੂਗੀ ਕਰਮ ਵਾਲੀ।
ਹਾਂ, ਦੇਖ ਸਕਦੇ ਜੀ,
ਵੇਖੋ ਸਭ ਢਿੱਲਾ ਢਿੱਲਾ ਕੱਢੂਗੀ।
ਪੂਰੀ ਤਿਆਰ ਹੋਣੀ ਆ ਅਜੇ। ਦੂਸਰੇ ਪਾਸੇ ਤਾਂ ਵੀ ਥਣ ਤੁਹਾਨੂੰ ਦਿਖਾ ਦਈਏ ਇੱਕ ਵਾਰੀ।
ਹਾਂ, ਦੇਖ ਸਕਦੇ ਇੱਧਰੋਂ ਵੀ ਥਣ ਇੱਕ ਵਾਰੀ ਲਾਗੇ ਤੋਂ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਤੇ ਵੀਰ ਜੀ ਜਿੱਦਾਂ ਦੀ ਮਹੀਂ, ਬਾਕੀ ਦੀ ਨਹੀਂ ਸਿਫਤ ਆ ਨਾ, ਬਹੁਤ ਠੰਡੀ ਧੀਰੀ ਆ।
ਹਾਂਜੀ ਹਾਂਜੀ
ਬਾਕੀ ਉਦਾਂ ਦੀ ਮਹੀਆਂ ਵਰਗੀ ਨਹੀਂ ਆ ਵੀ ਐਵੇਂ ਤੜਫੀ ਨੱਚੀ ਆ, ਬਹੁਤ ਠੰਡੀ ਹੈ ਮਹੀਂ। ਆਹ ਵੇਖੋ, ਫੇਰ ਭਾਵੇਂ ਥੱਲੇ ਬਹਿ ਜਾਓ, ਇਹ ਗਾਈ ਆ ਮਹੀਂ ਕਾਹਦੀ, ਇੱਧਰ ਵੇਖੋ।
ਹਾਂਜੀ,
ਚਲੋ ਬੱਚੇ, ਚਲੋ ਫੇਰ ਬਹਿ ਜਾਓ ਭਾਵੇਂ ਥੱਲੇ, ਇੰਨੀ ਠੰਡੀ।
ਹਾਂ ਦੇਖ ਸਕਦੇ ਜੀ। ਠੀਕ ਆ। ਤੇ ਕਿੰਨੇ ਦੀ ਦੇ ਦਈਏ ਫਿਰ ਇਹ?
ਸਾਰੇ ਪੱਖੋਂ ਚੰਗੀ, ਥਣ ਲੇਵੇ ਤੋਂ ਵੀ ਚੰਗੀ ਆ, ਕੱਦ ਵਜਨ ਤੋਂ ਸਾਰੇ ਪੱਖੋਂ, ਸਾਰੇ ਗੁਣ ਚ ਪੂਰੇ ਆ।
ਹਾਂਜੀ।
ਮੁੱਲ ਤੇ ਵੀਰ ਜੀ ਦਾ 1.5 ਜੀ।
ਅੱਛਾ, ਕਿੰਨੇ ਦੀ ਦਈਏ?
ਹਾਂਜੀ, ਲੱਖ ਦੀ ਦੇਵਾਂਗੇ।
ਲੱਖ ਦੀ।
ਹਾਂਜੀ, ਕੋਈ ਨਹੀਂ, 3000 ਉਹ ਛੱਡ ਦਾਂਗੇ, 97,000 ਦੀ ਮਹੀਂ ਦੇ ਦਾਂਗੇ।
ਹੋਰ ਕਰ ਦੋਗੇ ਵਿੱਚ ਮਨ? ਠੀਕ ਆ, ਚਲੋ ਕੋਈ ਫੋਨ ਲਾਵੇ ਤੇ।
ਹਾਂਜੀ ਹਾਂਜੀ, ਬਾਕੀ ਮਹੀਂ ਦੁੱਧ 15-16 ਕਿਲੋ ਚ ਆਊਗੀ।
ਠੀਕ ਆ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਇਹ ਵੀ ਦੂਜੇ ਸੂਏ ਝੋਟੀ ਸੂਣੀ ਜੇ।
ਥਣ ਇਹਦੇ ਵੀ ਲਾਗੇ ਤੋਂ ਆਪਾਂ ਦੇਖ ਸਕਦੇ ਹਾਂ, ਚੰਗੇ ਗੈਪ ਤੇ ਆ। ਇਹ ਵੀ ਪੂਰੀ ਤਿਆਰ ਹੋਣੀ ਆ ਹਾਲੇ।
ਹਾਂਜੀ,
ਇਹਨੇ ਹਵਾਨਾ ਪਛਾਣ ਵੀ ਜ਼ਿਆਦਾ ਤਿਆਰ ਕਰਨਾ ਵਾ।
ਬਹੁਤ ਚੰਗੀ ਝੋਟੀ ਹੈ ਇਹ ਵੀ ਵੀਰ ਜੀ, ਬੜੇ ਦੁੱਧ ਰਿਕਾਰਡ ਵਾਲੀ ਝੋਟੀ ਹੈ ਇਹ ਵੀ ਜੀ, 15-16 ਕਿਲੋ ਵਾਲੀ ਹੈ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ? ਅੱਛਾ, ਠੀਕ ਆ।
ਹਾਂਜੀ, ਵੱਡੀ ਝੋਟੀ ਹੈ।
ਤੋਰੋ ਹਾਂ ਫਿਰ ਇਹਨਾਂ ਵੀ।
ਇਹ ਦਿਨ ਇਹਨੇ ਤਿੰਨ ਚਾਰ ਲੈ ਜਾਣੇ।
ਠੀਕ ਆ।
ਹਾਂਜੀ ਬਾਬਾ ਜੀ, ਵੇਖ ਜਾਣ। ਹਾਂਜੀ,
ਤੇ ਦੱਸੀਏ ਵੀਰ ਜੀ ਫਿਰ ਇਹਦਾ ਵੀ ਮੁੱਲ ਆਪਾਂ ਇੱਕ ਵਾਰੀ ਹਵਾਨਾ ਇਹਦਾ ਇਸ ਤਰ੍ਹਾਂ ਫਿਰ ਤੋਂ ਦੇਖ ਸਕਦੇ ਜੇ, ਪੂਰਾ ਭਰਨਾ ਵਾ ਇੰਨੇ ਵੀ।
ਇਹ ਬੜੀ ਬਣੂਗੀ ਆ ਇਹ ਤਾਂ ਮੈਂ ਨਹੀਂ ਹਾਂ ਤਾਂ ਵੇਖੋ ਇਧਰ ਮਾਰੋ ਤੇ ਕੈਮਰਾ, ਮੈਂ ਇੰਨੀ ਹੋਰ ਬਣੂਗੀ।
ਕਿੰਨੇ ਦੀ ਦੇ ਦਈਏ ਵੀਰ ਜੀ ਫਿਰ?
ਇਹਦਾ ਮੁੱਲ ਵੀ ਜੀ 1.5 ਆ, ਇਹ ਵੀ ਲੱਖ ਦੀ ਦੇਵਾਂਗੇ।
ਅੱਛਾ, ਲੱਖ ਦੀ। ਵਿੱਚੋਂ ਕਿੰਨਾ ਕਰ ਦਈਏ ਮਨ?
ਹਾਂਜੀ, ਤਿੰਨ ਹੀ ਦਾ ਕਰ ਦਾਂਗੇ।
ਅੱਛਾ, ਬਰਾਬਰ ਹੀ ਕਰ ਦੇਣੀ ਆ।
ਹਾਂਜੀ, ਭਾਵੇਂ ਆ ਲੈ ਜੀ।
97 ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਹਾਂਜੀ।
ਠੀਕ ਹੈ ਵੀਰ ਜੀ। ਬਾਕੀ ਦੋ ਗੱਭਣਾਂ ਵਾ, ਇੱਕ ਤੋਕੜ ਗੱਭਣ ਹੈ ਤੇ ਇੱਕ ਬਿਲਕੁਲ ਤਾਜ਼ੀ ਸੂਈ ਆ। ਇੱਥੇ ਆ ਕੇ ਆਪਣੀ ਪਾਸ ਕਰਕੇ ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਆਪਣੀ ਸਮਝ ਨਾਲ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।